ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਵਿੱਚ ਦਵਾਰ ਸਾਹਿਬ ਸ੍ਰੀ ਅਮਰitsar ਸਾਹਿਬ ਦਾ ਉਹ ਦੇਰਸ਼ਨ ਦਿਖਾਰੇ ਨੇ ਜਲੇਵਲਾ ਬਾਗ ਦਰਗਿਆਨਾ ਮੰਦਰ ਪਾਰਟੀਸ਼ਨ ਮਿਊਜ਼ੀਅਮ ਰਾਮ ਤੀਰਥ ਬਾਲਿਕਾ ਭਗਵਾਨ ਬਾਲਮੀਕੀ ਦਾ ਮੰਦਰ ਬਗਾ ਬਾਟੂ ਤੋ 3 ਦਿਨ ਦਾ ਪ੍ਰੋਗਰਾਮ ਹੋਊਗਾ ਹਰ ਇੱਕ ਉਤੋਂ 40 ਨੰਬਰ ਜਿਹੜੇ ਨੇ ਕਿਉਂਕਿ ਬਸ ਸਿਰਫ 40 ਸੀਟਾਂ ਨੇ ਫਾਰਮ ਜਿੰਨੇ ਮਰਜ਼ੀ ਭਰ ਸਕਦੇ ਨੇ ਪਰ ਲੱਕੀ ਡਰਾ ਜਿਹੜਾ ਇੱਥੇ ਲੋਕਾਂ ਦੇ ਸਾਹਮਣੇ ਲੋਕਾਂ ਦੇ ਹੀ ਆਪਣੇ ਬੱਚੇ ਬਜ਼ੁਰਗ ਜਿਹੜੇ ਉਹ ਕਰਦੇ ਨੇ 15 ਬੰਦਿਆਂ ਦਾ ਸੀ ਬੱਚਿਆਂ ਨੇ ਡਰਾ ਕੱਢਿਆ ਉਹਨਾਂ ਨੂੰ ਮਿਲ ਕੇ ਆਏ ਤੇ ਬੜਾ ਸਾਡੇ ਆਸਥਾਨਾ ਜੁੜੀ ਹੋਈ ਚਲੀ ਜਾ ਕੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜਾਣਾ ਚਾਹੁੰਦੇ ਆ ਦਰਸ਼ਨ ਦੇ ਜਾਣ ਆ ਵਾਸਤੇ ਕਿਰਤੀ ਯਾਤਰਾ ਤੇ ਪਰ ਕਈ ਕਿਸਮ ਦੀਆਂ ਮਜਬੂਰੀਆਂ ਆਰਥਿਕ ਮਜਬੂਰੀਆਂ ਸਮਾਜਿਕ ਮਜਬੂਰੀਆਂ ਉਹ ਅੱਗੇ ਆ ਜਾਂਦੀਆਂ ਕਈ ਵਾਰ ਜਾਂ ਕੋਈ ਸੇਵਾ ਸੰਭਾਲ ਵਾਸਤੇ ਕੋਈ ਹੋਰ ਅਸਿਸਟੈਂਟ ਨਹੀਂ ਹੈਗਾ ਬੰਦਾ ਨਹੀਂ ਹੈ ਕੋਈ ਇਹ ਬੱਸ ਦੇ ਵਿੱਚ ਡਾਕਟਰ ਦੇ ਨਾਲ ਅਸਿਸਟੈਂਟ ਉਹ ਵੀ ਬੈਠਣਗੇ ਤੇ ਬਕਾਇਦਾ ਤੌਰ ਤੇ ਸਭ ਕੁਝ ਉਹਨਾਂ ਨੂੰ ਖਾਣ ਪੀਣ ਤੋਂ ਲੈ ਕੇ ਰਹਿਣ ਤੱਕ ਦਾ ਸਾਰਾ ਪ੍ਰਬੰਧ ਜਿਹੜਾ ਉਹ ਪੰਜਾਬ ਗਵਰਨਮੈਂਟ ਵੱਲੋਂ ਹੋਊਗਾ ਤਿੰਨ ਬਸਾਂ ਬਰਡਵਾਲਪਿੰਗ ਤੋਂ ਜਾਂਗੇ 120 ਬੱਲੇ ਹੋਗੇ ਜਣਕੇ ਸੋ ਜਿਹੜੇ ਜ਼ਿਲ੍ਹੇ ਬਾਰਡਰ ਵਾਲੇ ਜ਼ਿਲ੍ਹੇ ਨੇ ਉਹਨਾਂ ਨੂੰ ਅਕਸੀ ਕੇਸਗਰ ਸਾਹਿਬ ਅਨੰਦਪੁਰ ਸਾਹਿਬ ਮਾਤਾ ਨਾਨਾ ਦੇਵੀ ਜੀ ਦੇ ਦਰਸ਼ਨ ਵਿਰਾਸਤੇ ਖਾਲਸਾ ਭਾਈ ਜੈਤਾ ਜੀ ਦਾ ਮਿਊਜ਼ੀਅਮ ਜਿਹੜਾ ਬਣਾਇਆ ਤੇ ਜਿੰਨੇ ਵੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਕਿ ਸਾਡੇ 350 ਸਾਲਾਂ ਸ਼੍ਰੀ ਗੁਰਪ੍ਰੀਤ ਬਾਦਲ ਜੀ ਦਾ ਸ਼ੇਦੀ ਦੇਸ ਉਹ ਪੂਰਾ ਮਨਾ ਰਹੇ ਆ ਇਸ ਸਾਲ ਦੇ ਵਿੱਚ ਤੇ ਉਹ ਉਹ ਵੀ ਉਹਨਾਂ ਦੀ ਵੀ ਆਨੰਦਪੁਰੀ ਉਹਨਾਂ ਨੇ ਬਸਾਈ ਸੀ ਸੋ ਉਸ ਸੰਬੰਧ ਵਿੱਚ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਉੱਥੇ ਜਾਣਾ ਚਾਹੁੰਦੇ ਦਰਸ਼ਕਾਣਾ ਚਾਹੁੰਦੇ ਪੂਰੀ ਦੁਨੀਆ ਤੋਂ ਬਹੁਤ ਸਾਰੇ ਲੋਕਾਂ ਨੂੰ ਅਸੀਂ ਸਰਦਾ ਪੱਤਰ ਵੀ ਦਿੱਤਾ ਦੇਸ਼ ਦੇ ਰਾਸ਼ਟਰਪਤੀ ਨੂੰ ਪ੍ਰਧਾਨ ਮੰਤਰੀ ਜੀ ਨੂੰ ਸਾਰੇ ਮੁੱਖ ਮੰਤਰੀ ਸਾਹਿਬਾਨ ਨੂੰ ਤੇ ਵਿਦੇਸ਼ਾਂ ਤੋਂ ਵੀ ਬਹੁਤ ਸਾਰੀ ਸੰਗਤ ਜਿਹੜੀ ਹੈ ਉਥੇ ਪਹੁੰਚੋ ਕਿ ਅਸੀਂ ਇਹਨਾਂ ਦਾ ਸਵਾਗਤ ਕਰਨ ਲਈ ਮੇਜ਼ਬਾਨ ਦੇ ਤਰਫੋਂ ਤਿਆਰ ਰਹਾਂਗੇ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ ਮੰਤਰੀਆਂ ਦੀਆਂ ਐਮਐਲਏ ਸਪੰਦਿਆਂ ਲੋਕਾਂ ਦੀਆਂ ਵਲੰਟੀਅਰਾਂ ਦੀਆਂ ਸੱਜੇ ਡੋਕੇ ਲਾਕੀਆਂ ਔਰ 350 ਸਾਲਾਂ ਜਿਹੜਾ ਸ਼ਹੀਦੀ ਪੁਰਗ ਹੈ ਉਹ پوری ਦੁਨੀਆ ਲਈ ਇੱਕ ਮਿਸਾਲ ਅਸੀਂ ਪੇਸ਼ ਕਰਾਂਗੇ ਕਿ ਸਾਡੇ ਪੁਰਖਿਆਂ ਨੇ ਕਿਸ ਤਰ੍ਹਾਂ ਮਾਨਵਤਾ ਦੀ ਰਾਖੀ ਲਈ ਜਿਹੜੀਆਂ ਆਪਣੀਆਂ ਕੁਰਬਾਨੀਆਂ ਦਿੱਤੀਆਂ ਕਿਸ ਤਰ੍ਹਾਂ ਮਨੁੱਖਤਾ ਦੀ ਸੇਵਾ ਲਈ ਆਪਣੇ ਆਪ ਨੂੰ ਨਿਸ਼ਾਵਰ ਕੀਤਾ ਗੁਰਦੁਆਰਾ ਸ੍ਰੀ ਸ਼ੀਸ਼ਕਨ ਸਾਹਿਬ ਤੇ ਗੁਰਦੁਆਰਾ ਸ੍ਰੀ ਰਕਾਵਗਨ ਸਾਹਿਬ ਤੋਂ ਸ਼ੁਰੂਆਤ ਹੋ ਚੁੱਕੀ ਹੈ 25 ਤਰੀਕ ਨੂੰ ਅਸੀਂ ਵੀ ਗੈਸੇ ਉਤੇ ਕੀਰਤਨ ਸਮਾਗਮ ਹੋਏ ਸੀ ਤੇ 23 24 25 ਨੂੰ ਇੱਥੇ ਮੈਂ ਅਲੰਗਪੁਰ ਸਾਹਿਬ ਦੇ ਇੱਕ ਅਲੋਕਿਕ ਕੀਰਤਨ ਅਕੰਧ ਪ੍ਰਸਾਦ ਦੇ ਫੋਮ ਪਾਈ ਜਾਣਗੇ ਤੇ ਸਮਾਗਮ ਹੋਣਗੇ ਲਾਈਟ ਐਂਡ ਸਾਊਂਡ ਸ਼ੋਅ ਹੋਣਗੇ ਜਿੱਥੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਪਾ ਬਰਕਤੀ ਹਾਜ਼ਰ ਤੇ ਮਾਲਵੇਤੀ ਜਰਾ ਹੈ ਉੱਥੇ ਉਹਨਾਂ ਪਿੰਡਾਂ ਨੂੰ ਵੈਸੇ ਵੀ ਵਿਕਾਸ ਵਾਸਤੇ ਵੀ ਗ੍ਰਾਂਟਾਂ ਤੇ ਨਾਲ ਨਾਲ ਸ਼ਹੀਦੀ ਦਿਵਸ ਨੂੰ ਮਨਾਉਣ ਵਾਸਤੇ ਜਿਹੜੇ ਸਮਾਗਮ ਵੀ ਉਹਨਾਂ ਪਿੰਡਾਂ ਇਸ ਕਰਾਇਆ ਜਾਣਗੇ ਤੇ 24 ਤਰੀਕ ਨੂੰ ਸਪੈਸ਼ਲ ਸੈਸ਼ਨ ਪਹਿਲੀ ਵਾਰ ਹਿਸਟਰੀ ਵਿੱਚ ਹੋਊਗਾ ਕਿ ਚੰਡੀਗੜ੍ਹ ਵਿਧਾਨ ਸਭਾ ਚੋਂ ਨਿਕਲ ਕੇ ਪ੍ਰੋਸੀਜਨ ਜਿਹੜਾ ਆਨੰਦਪੁਰ ਸਾਹਿਬ ਦੇਖੇ ਕੀਤਾ ਜਾਊਗਾ ਉਹਦਾ ਸਾਰਾ ਪ੍ਰਬੰਧ ਹੋ ਗਿਆ ਤੇ ਬਹੁਤ ਸਾਰੇ ਇਤਿਹਾਸਿਕ ਫੈਸਲੇ ਉਸ ਸੈਸ਼ਨ 'ਚ ਕੀਤੇ ਜਾਣਗੇ ਅੱਜ ਰਸਮੀ ਤੌਰ ਤੇ ਤੂਰੀ ਵਿਧਾਨ ਸਭਾ ਹਲਕੇ ਤੋਂ ਸ਼ੁਰੂਆਤ ਕੀਤੀ ਹੈ ਸਾਰੇ ਪੰਜਾਬ ਸੈਸ਼ਨ ਹੋ ਜੂਗੀ ਤੇ ਲਗਭਗ ਇੱਕ ਵਿਧਾਨ ਸਭਾ ਹਲਕੇ ਤੋਂ 18000 ਤੋਂ ਵੱਧ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਲੈ ਕੇ ਜਾਵਾਂਗੇ ਤੇ ਤਾਂ ਕਿ ਅਸੀਂ ਇਹ ਪੁੱਲ ਖੱਟ ਸਕੀਏ ਕਿ ਬਹੁਤ ਸਾਰੇ ਬਜ਼ੁਰਗ ਜਿਹੜੇ ਨੇ ਉਹਨਾਂ ਨੂੰ ਮੈਂ ਜਿਸ ਦਾ ਪਹਿਲਾਂ ਕਹਿ ਕੇ ਕੋਈ ਹੋਰ ਮਜਬੂਰੀਆਂ ਹੋ ਜੰਦੀਆਂ ਨੇ ਜਿਹੜੀ ਜਾਣਾ ਚਾਹਦੇ ਨੇ ਪਰ ਨਹੀਂ ਜਾ ਸਕਦੇ ਜਿਵੇਂ ਅੱਜ ਵੀ ਬਜ਼ੁਰਗ ਬਹੁਤ سارے ਮਿਲੇ ਜਿਹੜੇ ਜਿਹਨਾਂ ਨੂੰ ਕਈ ਕਈ ਸਾਲ ਹੋ ਗਏ ਤਾਂ ਮਤਲਬ 10 10 ਸਾਲ ਪਾਰ ਕਰ ਸਾਲ ਹੋ ਗਏ ਦਰਬਾਰ ਸਾਹਿਬ ਨਹੀਂ ਜਾਇਆ ਗਿਆ ਤੇ ਹੁਣ ਉਹਨਾਂ ਨੂੰ ਲੈ ਕੇ ਜਾਵਾਂਗੇ ਦਰਸ਼ਨ ਦਾ ਰੇਖ ਰੱਖ ਲਿਆਵਾਂਗੇ ਔਰ ਇਹੀ ਅਰਦਾਸ ਕਰਾਂਗੇ ਕਿ ਪ੍ਰਮਾਤਮਾ ਪੰਜਾਬ ਨੂੰ ਚੜ੍ਹਦੀ ਕਲਾ ਚ ਰੱਖੇ ਤਰੱਕੀਆਂ ਖੁਸ਼ੀਆਂ ਤੰਦਰੁਸਤੀਆਂ ਦੇ ਦੇਵੇ ਪੰਜਾਬ ਦੇ ਘਰਾਂ ਦੇ ਵਿੱਚ ਬਲਦੇ ਰਹਿਣ